ਹਾਂਜੀ।
ਕੀ ਨਾ ਬਾਈ ਜੀ, ਕਿਹੜਾ ਇਨਾਮ ਨਿਕਲਿਆ ਤੁਹਾਨੂੰ?
ਨਾਮ ਭਾਈ ਗੁਰਸ਼ਰਨ। ਨਾਮ ਨੱਬੇ ਹਜ਼ਾਰ ਦਾ ਅੱਜ ਨਿਕਲਿਆ, ਪੰਤਾਲੀ ਹਜ਼ਾਰ ਦਾ ਪਰਸੋਂ ਨਿਕਲਿਆ ਜੀ।
ਕੀ ਕੰਮ ਕਰਦੇ ਹੋ?
ਰੈਡੀਮੇਡ ਦੀ ਸ਼ੋਪ ਹੈ ਭਾਈ ਆਪਣੀ ਦਾ ਰੋਇਲ ਫੈਸ਼ਨ ਤੇ ਜਲਾਲਾਬਾਦ, ਆਪਣੇ ਆ ਲਵ ਕੁਸ਼ ਵਾਲੀ ਗਲੀ 'ਚ।
ਹੂੰ। ਠੀਕ।
ਹਾਂਜੀ।
ਤੇ ਕਿੰਨੇ ਚਿਰ ਤੋਂ ਉਹ ਪਾ ਰਹੇ ਹੋ?
ਕਾਫੀ ਟਾਈਮ ਹੋ ਗਿਆ ਭਾਈ।
ਹੂੰ।
ਪਹਿਲਾਂ ਹੋਰ ਪਾਸੇ ਪਾਉਂਦੇ ਸੀ, ਦੋ ਹਫ਼ਤਾ ਡੇਢ ਹੋਇਆ ਇਹਨਾਂ ਕੋਲੋਂ ਸ਼ੁਰੂ ਕੀਤਾ ਵਾ। ਪਹਿਲਾਂ ਛੇ ਛੇ ਹਜ਼ਾਰ ਦੇ ਤਿੰਨ ਨਾਮ ਨਿਕਲੇ ਨੇ, ਫਿਰ ਪੰਤਾਲੀ ਹਜ਼ਾਰ ਦਾ ਤੇ ਅੱਜ ਨੱਬੇ ਹਜ਼ਾਰ ਦਾ ਨਿਕਲਿਆ ਜੀ।
ਕੀ ਸੋਚਿਆ ਫਿਰ, ਇਹ ਜਿਹੜੇ ਇਨਾਮ ਨਿਕਲੇ ਨੇ ਇਹਨਾਂ ਦਾ ਕੀ ਕਰੋਗੇ?
ਬਸ ਭਾਈ ਸੇਵਾ 'ਚ ਗੁਪਤ ਸੇਵਾ ਕਰਾਂਗੇ ਤੇ ਬਾਕੀ ਆਪਣੇ ਪਰਿਵਾਰ ਨੂੰ ਦੇ ਦਾਂਗੇ। ਹਾਂਜੀ।
ਖੁਸ਼ੀ ਹੁੰਦੀ?
ਹਾਂਜੀ ਹਾਂਜੀ, ਖੁਸ਼ੀ ਪੂਰੀ ਜੀ।
ਕਿੰਨੇ ਕਿੰਨੇ ਦੀ ਲਾਟਰੀ ਪਾਈ ਸੀ ਪਹਿਲਾਂ ਜਿਹੜਾ ਪੰਤਾਲੀ ਹਜ਼ਾਰ ਦਾ ਨਿਕਲਿਆ?
ਭਾਈ ਡੇਢ ਸੌ ਦੀ ਕਾਪੀ ਆਉਂਦੀ, ਪੰਜ ਪੰਜ ਦੀ ਇੱਕ ਹੁੰਦਾ ਨੰਬਰ, ਪੰਜ ਪੰਜ।
ਜੀ।
ਤੇ ਬਸ ਪਹਿਲਾਂ ਪੰਤਾਲੀ ਹਜ਼ਾਰ ਨਿਕਲਿਆ, ਅੱਜ ਦਸ ਕਾਪੀ ਦਸ ਨੰਬਰ ਵਾਲੀਆਂ ਪਈਆਂ ਜੀ ਕਾਪੀ ਤੇ ਨੱਬੇ ਹਜ਼ਾਰ ਨਿਕਲਿਆ।
ਨੱਬੇ।
ਹਾਂਜੀ।
ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਪੂਰੇ।
ਜੀ।
ਉਸ ਤੋਂ ਬਾਅਦ ਸੱਤ ਤਰੀਕ ਨੂੰ ਆਪਣੇ ਕੋਲੋਂ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਲੱਗਿਆ ਸੀ, ਅਠਾਰਾਂ ਨੌ ਸੌ ਚੁਹੱਤਰ ਜੋ ਭਾਜੀ ਨੂੰ ਲੱਗਿਆ ਸੀਗਾ। ਉਸ ਤੋਂ ਬਾਅਦ ਆ ਜੰਨੇ ਜੀ ਆਪਾਂ ਗਿਆਰਾਂ ਤਰੀਕ।
ਹੂੰ।
ਗਿਆਰਾਂ ਤਰੀਕ ਨੂੰ ਵੀ ਆਪਣੇ ਕੋਲੋਂ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਚੁਹੱਤਰ ਛੇ ਸੌ ਛੇ ਤੇ ਲੱਗਿਆ ਸੀ। ਚਲੋ ਉਹਨਾਂ ਨੇ ਨਹੀਂ ਵੀਡੀਓ ਬਣਵਾਈ, ਕੋਈ ਪਰਸਨਲ ਹੁੰਦੇ ਆ ਆਪਾਂ, ਹਾਂਜੀ, ਕਿਸੇ ਨੂੰ ਆਪਾਂ ਧੱਕਾ ਨਹੀਂ ਕਰਦੇ ਕਿਸੇ ਨਾਲ।
ਰੀਜ਼ਨ ਹੁੰਦੇ।
ਇਹ ਆਪਣੇ ਕੋਲੋਂ ਗਿਆਰਾਂ ਤਰੀਕ ਨੂੰ ਵੀ ਪ੍ਰਾਈਜ਼ ਲੱਗਿਆ ਜੀ। ਉਸ ਤੋਂ ਬਾਅਦ ਅੱਜ ਤੇਰਾਂ ਤਰੀਕ ਨੂੰ ਫੇਰ ਬਾਬੇ ਦੀ ਕਿਰਪਾ ਹੋ ਗਈ ਹੈ ਜੀ। ਤੇਰਾਂ ਤਰੀਕ ਨੂੰ ਅੱਜ ਨੱਬੇ ਹਜ਼ਾਰ ਦਾ ਪ੍ਰਾਈਜ਼ ਇਹਨਾਂ ਨੂੰ ਹੀ ਲੱਗਿਆ ਜੀ।
ਅੱਜ ਕਿੰਨੇ ਦਾ ਲੱਗਿਆ? ਇਹਨਾਂ ਨੂੰ?
ਸੋ ਇਸੇ ਤਰ੍ਹਾਂ ਪ੍ਰਾਈਜ਼ਾਂ ਦੀ ਬਹੁਤ ਵੱਡੀ ਲਾਈਨ ਲੱਗੀ ਹੋਈ ਹੈ ਜੀ ਜਲਾਲਾਬਾਦ ਦੇ ਵਿੱਚ ਕਰਨ ਅਰਜੁਨ ਲਾਟਰੀ ਏਜੰਸੀ ਦੇ। ਪਹਿਲਾਂ ਜਦੋਂ ਕਿਸੇ ਨੂੰ ਵੀ ਇਨਾਮ ਨਹੀਂ ਨਿਕਲਦੇ, ਉਹ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਪਹਿਲੀ ਦੂਸਰੀ ਵਾਰ 'ਚ ਹੀ ਪ੍ਰਾਈਜ਼ ਆ ਰਹੇ ਆ। ਇਹ ਬਾਬੇ ਦੀ ਕਿਰਪਾ ਹੈ ਜੀ, ਮਿਹਨਤ ਕੀਤੀ ਆਪਾਂ ਇੱਥੋਂ ਤੱਕ ਆਏ ਆ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ ਅਸੀਂ। ਕੋਈ ਲਾਟਰੀ ਲਵੇ ਨਾ ਲਵੇ, ਕਿਸੇ ਨਿਕਲ ਗਈ ਆ ਬਸ ਠੀਕ ਹੈ, ਸਤਿ ਸ੍ਰੀ ਅਕਾਲ ਹੈ ਜੀ। ਕਿਸੇ ਨਾਲ ਕੋਈ ਧੱਕਾ ਨਹੀਂ ਕਿ ਆਹ ਵੀ ਲੈ ਜਾਓ, ਆਹ ਵੀ ਲੈ ਜਾਓ, ਆਪਣੇ ਕੋਲੋਂ ਧੱਕਾ ਨਹੀਂ ਹੁੰਦਾ ਜੀ। ਜੀ।
ਹੁਣ ਕਿਹੜਾ ਅਹ, ਇਨਾਮ ਆ ਰਿਹਾ ਜਲਦੀ?
ਹੁਣ ਆਹ ਦਿਖਾਓ ਕਿੱਡਾ ਸਟਾਕ ਹੈ ਜੀ ਆਪਣੇ ਕੋਲੇ। ਜਲਾਲਾਬਾਦ ਦੇ ਵਿੱਚ ਕਿਸੇ ਕੋਲੇ ਐਡਾ ਸਟਾਕ ਨਹੀਂ ਪਿਆ ਹੁੰਦਾ, ਸਾਰਿਆਂ ਨੂੰ ਹੀ ਪਤਾ ਹੈ, ਆਪਣੇ ਕੋਲੇ ਪੂਰਾ ਫੁੱਲ ਸਟਾਕ ਹੁੰਦਾ ਜੀ। ਇਹ ਹੋਲੀ ਬੰਪਰ ਦਾ ਡਰਾ ਹੈ ਜੀ।
ਹੋਲੀ ਬੰਪਰ।
ਜੀ, ਇਹ ਢਾਈ ਕਰੋੜ ਦਾ ਫਸਟ ਪ੍ਰਾਈਜ਼ ਹੈ। ਇਸ ਦੀ ਤਰੀਕ ਹੈ ਜੀ ਬਾਈ ਤਿੰਨ ਦੋ ਹਜ਼ਾਰ ਪੱਚੀ। ਹੋਲੀ ਬੰਪਰ ਹੈ, ਢਾਈ ਕਰੋੜ ਦਾ ਪ੍ਰਾਈਜ਼ ਹੈ, ਪੰਜ ਸੌ ਦੀ ਟਿਕਟ ਹੈ। ਇਹ ਗਰੰਟਡ ਪ੍ਰਾਈਜ਼ ਹੈ ਜੀ, ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲਣ ਦੀ ਗਰੰਟੀ ਹੈ ਸਰਕਾਰ ਵੱਲੋਂ।
Punjab ਸਟੇਟ ਹੀ ਹੋਲੀ ਬੰਪਰ।
ਹਾਂਜੀ, Punjab state dear ਹੋਲੀ ਬੰਪਰ। ਤੇ ਹੋਰ ਵੱਡੀ ਗੱਲ ਹੈ, ਇਸ ਦੀ ਸਿਰਫ ਟਿਕਟ ਛੇ ਲੱਖ ਹੈ। ਜੋ ਪਿੱਛੇ ਦਸ ਕਰੋੜ ਦਾ ਬੰਪਰ ਸੀ, ਉਹਦੀ ਸੋਲਾਂ ਲੱਖ ਟਿਕਟ ਪ੍ਰਿੰਟ ਹੋਈ ਸੀਗੀ। ਇਹ ਸਿਰਫ ਛੇ ਲੱਖ ਬੰਦਿਆਂ ਚੋਂ ਨਿਕਲਣਾ ਜੀ ਪ੍ਰਾਈਜ਼। ਉਸ ਤੋਂ ਇਲਾਵਾ ਆਪਣੇ ਕੋਲੇ ਡੇਲੀ ਵਾਲੇ, ਮੰਥਲੀ, ਵੀਕਲੀ, ਇਹ ਡੇਲੀ ਵਾਲੀਆਂ ਟਿਕਟਾਂ ਜੀ ਜਿਨ੍ਹਾਂ ਚੋਂ ਆਪਣੇ ਕੋਲ ਸਭ ਤੋਂ ਵੱਧ ਪ੍ਰਾਈਜ਼ ਆ ਰਹੇ ਆ।
ਜਿਸ ਨੂੰ ਆਪਾਂ ਛੇ ਰੁਪਏ ਵਾਲੀ ਟਿਕਟ ਕਹਿ ਦਿੰਦੇ ਆ, ਉਹ ਇਹ ਸਾਰੀਆਂ ਟਿਕਟਾਂ ਇਹਨਾਂ ਚੋਂ ਹੀ ਆਪਣੇ ਕੋਲ ਸਭ ਤੋਂ ਜ਼ਿਆਦਾ ਪ੍ਰਾਈਜ਼ ਆ ਰਹੇ ਆ। ਹੋਰ ਆਪਣੇ ਕੋਲ ਮੰਥਲੀ ਟਿਕਟ ਹੈ ਢਾਈ ਕਰੋੜ, ਇਸੇ ਸ਼ਨੀ।